ਆਦਤ ਬਣੀ ਹੋਈ ਹੈ ਨਾ ਗਲਤ ਬੋਲਣ ਦੀ। ਸਤਿਕਾਰਯੋਗ ਕਿਸਾਨ, ਮੁਲਾਜ਼ਮ ਤੇ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਦੀ ਕਿਸੇ ਵੀ ਮੀਟਿੰਗ 'ਚ ਮੈਂ ਪਹਿਲੀ ਵਾਰ ਆਇਆ। ਮੈਂ ਬਾਹਰ ਰਹਿ ਕੇ ਵਾਚਦਾ ਰਿਹਾ, ਤੁਹਾਨੂੰ ਵੀ ਪਤਾ, ਕਿਸਾਨ ਅੰਦੋਲਨ ਦੌਰਾਨ ਵੀ ਜਿਹੀ ਜੀ ਮੇਰੀ ਸਮਝ ਸੀ ਉਸ ਅਨੁਸਾਰ ਮੈਂ ਆਲੋਚਨਾ ਵੀ ਕਰਦਾ ਰਿਹਾ, ਸਖਤ ਮੱਠੀ ਸੁਝਾਅ ਵੀ ਦਿੰਦਾ ਰਿਹਾ। ਤੇ ਅੱਜ ਮੇਰਾ ਮਨ ਇਹ ਸੀ ਵੀ ਇਹ ਜਿਹੜੀ ਘੁੰਡੀ ਫਸੀ ਹੋਈ ਹੈ ਇਹਨਾਂ ਦੀ ਸਾਂਝੀਆਂ ਸਰਗਰਮੀਆਂ ਦੀ, ਵੀ ਇਹ ਕੋਲੋਂ ਜਾ ਕੇ ਦੇਖੀਏ ਵੀ ਭਲਾ ਕੀ ਬੋਲਦੇ ਨੇ, ਕੀ ਕਰਦੇ ਨੇ, ਇਹਨਾਂ ਦੇ ਕੀ ਰੌਲੇ ਨੇ, ਕੀ ਸਾਂਝਾਂ ਨੇ। ਨੰਬਰ 1। ਨੰਬਰ 2, ਜਿਹੜਾ ਐਡਾ ਵੱਡਾ ਬਿਜਲੀ ਬੋਰਡ ਦੇ ਰਾਹੀਂ ਹਮਲਾ, ਕਿਸਾਨ ਆਗੂ ਕਿਵੇਂ ਜੇ ਸੋਚਦੇ ਨੇ ਉਹਨੂੰ, ਕਿਹੜੀ ਰੇਂਜ ਤੱਕ ਉਹ ਇਹਨੂੰ ਵੇਖ ਰਹੇ ਨੇ ਤੇ ਇਹਨੂੰ ਹੱਲ ਕਰਨ ਦਾ ਕਿਵੇਂ ਸੋਚ ਰਹੇ ਨੇ। ਕਿਉਂਕਿ ਮੇਰੀ ਜਿੰਨੀ ਵੱਧ ਤੋਂ ਵੱਧ ਗੱਲ ਹੋਈ ਹੈ ਦਲੀਪ ਨਾਲ ਹੀ ਹੋਈ ਅੱਜ ਤੱਕ, ਕਿਸੇ ਕਿਸਾਨ ਆਗੂ ਨਾਲ ਮੇਰੀ ਕਦੇ ਫੋਨ ਤੇ ਵੀ ਨਹੀਂ ਗੱਲ ਹੋਈ, ਸੱਚੀ ਗੱਲ ਤੁਹਾਨੂੰ ਦੱਸਦਾ। ਐ ਸਾਹਮਣੇ ਬੈਠ ਕੇ ਰਾਜੇਵਾਲ ਸਾਹਿਬ ਨਾਲ ਦੋ ਤਿੰਨ ਸਵਾਲ ਜਵਾਬ ਹੋਏ ਨੇ, ਉਹ ਵੀ ਕਦੇ ਉਹ ਕਹਿੰਦੇ ਫੇਰ ਕਰਾਂਗੇ ਕਿਤੇ। ਮੈਂ ਕਿਹਾ ਚਲੋ ਠੀਕ ਹੈ ਜੀ, ਜਦੋਂ ਸੈਮੀਨਾਰ ਕਿਤੇ ਬੈਠੇ ਹੁੰਦੇ। ਮੈਂ ਸੋਚ ਕੇ ਆਇਆ ਸੀ ਵੀ ਹਮੀਰ ਸਿੰਘ ਵੀ ਆਉਣਗੇ ਤੇ ਗਰਗ ਸਾਹਿਬ ਵੀ ਆਉਣਗੇ, ਇਸ ਕਰਕੇ ਬਿੱਲ ਕੀ ਆ, ਇਹਦੀਆਂ ਮੱਦਾਂ ਕੀ ਨੇ, ਕਿਹੜੀ ਕਿਹਦੇ ਨਾਲ ਟਕਰਾਉਂਦੀ ਆ, ਕੀ ਆ, ਇਹ ਤਾਂ ਉਹਨਾਂ ਦਾ ਘੇਰਾ। ਮੈਂ ਇਹਨੂੰ ਹੋਰ ਥੋੜੇ ਜਿਹੇ ਵੱਖਰੇ ਨਜ਼ਰੀਏ ਤੋਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਸੀ, ਕਿਉਂਕਿ ਹਮੀਰ ਸਿੰਘ ਨੇ ਡਿਸਕਸ਼ਨ ਵੀ ਇਹ ਤੇ ਕੀਤੀ ਆ, ਉਹ ਵੀਡੀਓ ਵੀ ਮੈਂ ਸਾਰੀਆਂ ਸਾਂਝੀਆਂ ਕੀਤੀਆਂ। ਆਹ ਮੱਦ ਕੀ ਆ, 20 ਦਾ ਕੀ ਸੀ, 3 ਦਾ ਕੀ ਸੀ, ਇਹਦਾ ਕੀ ਸੀ, ਇਹਨਾਂ ਦੇ ਪੰਗੇ ਗਾਹਾਂ ਕੀ ਆ ਸਕਦੇ ਨੇ। ਮੈਨੂੰ ਲੱਗਦਾ ਸੀ ਉਸ ਤੋਂ ਬਾਅਦ ਮੈਂ ਕੀ ਕਹਿ ਦੂੰ ਇਹਨਾਂ ਗੱਲਾਂ ਬਾਰੇ। ਪਰ ਹੁਣ ਸਮੱਸਿਆ ਇਹ ਹੈ, ਡਾਕਟਰ ਜਰਨੈਲ ਸਿੰਘ ਸਤਵੰਤ ਅਸੀਂ ਇਕੱਠੇ ਲੜਦੇ ਰਹੇ ਹਾਂ ਵਿਦਿਆਰਥੀ ਹੁੰਦੇ। ਸਾਡੀ ਜਥੇਬੰਦੀ ਦਾ ਨਾਅਰਾ ਸੀ ਨੋ ਟੂ ਚੇਂਜ, ਬਦਲਣ ਲਈ ਜਾਣੋ। ਜੇ ਤੁਸੀਂ ਕਿਸੇ ਚੀਜ਼ ਨੂੰ ਬਦਲਣਾ ਚਾਹੁੰਦੇ ਹੋ ਪਹਿਲਾਂ ਜਾਣੋ ਤਾਂ ਸਹੀ ਨਾ ਵੀ ਉਹ ਹੈ ਕੀ। ਜੇ ਕਿਸੇ ਚੀਜ਼ ਨੂੰ ਰੋਕਣਾ ਚਾਹੁੰਦੇ ਹੋ ਤਾਂ ਵੀ ਜਾਣੋ ਵੀ ਇਹ ਕਰੂ ਕੀ ਤੇ ਇਹਨੂੰ ਰੋਕਿਆ ਕਿਵੇਂ ਜਾਣਾ ਚਾਹੀਦਾ। ਪਰ ਨਾਅਰਾ ਹੀ ਸੀ ਸਾਡਾ, ਕਿੱਲੀ ਅਸੀਂ ਐਂ ਦੱਬਦੇ ਸੀ ਜਿਵੇਂ ਅੱਜ ਕੱਲ੍ਹ ਸਾਰੇ ਦੱਬਦੇ ਨੇ। ਪੰਜਾਬ ਸਟੂਡੈਂਟ ਯੂਨੀਅਨ ਵੀ ਇੱਕ ਸੀ, ਮੁੜ ਕੇ ਕਿੰਨੀਆਂ ਬਣ ਗਈਆਂ।
ਗਵਰਨਮੈਂਟ ਟੀਚਰ ਯੂਨੀਅਨ ਇੱਕ ਸੀ, ਜਦੋਂ ਇਹਦੀ ਚੋਣ ਹੁੰਦੀ BBC ਤੋਂ ਖਬਰ ਆਉਂਦੀ ਹੁੰਦੀ ਸੀ। ਟੀਚਰ ਯੂਨੀਅਨਾਂ ਕਿੰਨੀਆਂ, 64, 71, 62, 91, 24, 26, 52, 31, ਟਰੱਕਾਂ ਦੇ ਨੰਬਰਾਂ ਵਾਂਗੂ ਬਣ ਗਈਆਂ ਸਾਰੀਆਂ। ਹਰ ਇੱਕ ਆਪਦੇ ਹੱਕ ਦੇ ਲੜ ਰਿਹਾ ਵੀ ਆਪਣਾ ਮਸਲਾ ਹੱਲ ਹੋਵੇ। ਇਸੇ ਤਰ੍ਹਾਂ ਕਿਸਾਨ ਯੂਨੀਅਨ 'ਚ ਜਿਹੜੀ ਦਫੇੜ ਹੋ ਗਈ, ਮੈਂ ਨਹੀਂ ਕਹਿੰਦਾ ਕੋਈ ਕਹਿੰਦਾ ਬੇਈਮਾਨ ਆ ਜੀ, ਸਾਜ਼ਿਸ਼ ਆ ਜੀ, ਇਹਦੇ ਪਿੱਛੇ RSS ਆ ਜੀ, ਇਹਦੇ ਪਿੱਛੇ ਫਲਾਨਾ ਜੀ। ਮੈਂ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਰੱਖਦਾ। ਅਸਲ ਜਿਹੜਾ ਜਿਹਨੂੰ ਐਂ ਲੱਗਦਾ ਜਾਂ ਜਿਹੜੀ ਇਹ ਗੱਲ ਆ ਵੀ ਯਾਰ ਚੌਧਰ ਦਾ ਰੌਲਾ ਸਾਰਾ, ਚਲੋ ਇਹ ਵੀ ਹੁੰਦਾ, ਪਰ ਇਹੀ ਨਹੀਂ ਹੁੰਦਾ। ਅਸਲ ਸਮੱਸਿਆ ਇਹ ਆ, ਕਿਸਾਨ ਯੂਨੀਅਨਾਂ ਨੇ ਜਿਹੜੀ ਮਾਰਗ ਸੇਧ ਅਖਤਿਆਰ ਕੀਤੀ ਹੋਈ ਆ ਭਾਰਤੀ ਕਿਸਾਨ ਯੂਨੀਅਨ ਬਣਨ ਵੇਲੇ ਤੋਂ, ਉਹਦੇ ਵਿੱਚ ਇੱਕ ਵੱਡਾ ਫਲਾਅ, ਉਹਨੇ ਪੰਜਾਬ ਦੀ ਖੇਤਰੀ ਸਿਆਸਤ, ਪੰਜਾਬ ਦੇ ਮੁੱਦਿਆਂ ਦੇ ਨਾਲ ਆਪਣੀ ਲੜਾਈ ਨੂੰ ਲਿੰਕ ਨਹੀਂ ਕੀਤਾ। ਯੂਨੀਅਨਾਂ ਸਿਆਸੀ ਪਾਰਟੀਆਂ ਵਰਗੀ ਲੜਾਈ ਨਹੀਂ ਲੜ ਸਕਦੀਆਂ, ਮੈਨੂੰ ਪਤਾ। ਸਿਆਸੀ ਪਾਰਟੀਆਂ ਦਾ ਕਾਰਜ ਖੇਤਰ ਹੋਰ ਹੁੰਦਾ, ਜਨਤਕ ਜਥੇਬੰਦੀਆਂ ਦਾ ਹੋਰ ਹੁੰਦਾ, ਅਸੀਂ ਇੱਥੇ ਰੋਜ਼। ਪਰ ਜਦੋਂ ਤੁਹਾਡੀ ਲੜਾਈ ਖੇਤਰੀ ਸਿਆਸਤ ਦੇ ਨਾਲ ਲਿੰਕ ਨਾ ਕਰੇ, ਪਤਾ ਲੱਗੇ ਵੀ ਜੋ ਮਸਲਾ ਵਿਧਾਨ ਸਭਾ 'ਚ ਕੋਈ ਉਠਾ ਰਿਹਾ, ਫੀਲਡ 'ਚ ਵੀ ਉਹਨੂੰ ਹੁੰਗਾਰਾ ਮਿਲ ਰਿਹਾ। ਜਦੋਂ ਤੁਹਾਡਾ ਜ਼ੋਰ ਸੀ, ਤੁਹਾਡਾ ਹੁਕਮ ਚੱਲਦਾ ਸੀ ਨਾ ਵਿਧਾਨ ਸਭਾ ਦਾ ਸੈਸ਼ਨ ਸੱਦੋ, ਸੱਦਣਾ ਪੈਂਦਾ ਸੀ। ਤੁਸੀਂ ਕਹਿੰਦੇ ਸੀ ਆਓ ਸਾਡੇ ਕੋਲੇ, ਦੱਸੋ ਤੁਹਾਡੇ ਪੱਲੇ ਕੀ ਇਹਦੇ ਲਈ। ਤੁਸੀਂ ਕਹਿੰਦੇ ਸੀ ਸਾਡਾ ਮੋਰਚਾ ਚੱਲ ਰਿਹਾ ਆ, ਜਿੰਦਾਬਾਦ, ਆਪਣੀ ਵੋਟਾਂ ਵੋਟਾਂ ਵਾਲੀ ਗੱਲ ਬੰਦ ਕਰੋ, ਮੰਨਦੇ ਸੀ। ਇੱਕ ਪੂਰਾ ਦੌਰ ਆ ਕੇ ਉਸ ਤੋਂ ਬਾਅਦ ਜੋ ਕੁਝ ਪ੍ਰਾਪਤੀ ਸੀ ਦਿੱਲੀ ਮੋਰਚੇ ਦੀ, ਉਹਨੂੰ ਅਸੀਂ ਕੰਸੋਲੀਡੇਟ ਕਹਿ ਲਓ, ਪਰਪੱਕ ਕਹਿ ਲਓ, ਉਹਨੂੰ ਸਿੱਖ ਕੇ ਅੱਗੇ ਵਧਣ ਦੀ ਥਾਂ ਅਸੀਂ ਪੰਜਾਬ ਚੋਂ ਜਿਹੜੇ ਗੇਅਰ 'ਚ ਗਏ ਸੀ ਉੱਥੇ ਜਾ ਕੇ ਗੇਅਰ ਬਦਲ ਗਿਆ। ਇੱਥੇ ਤਾਂ ਅਸੀਂ ਇਹੀ ਕਹਿੰਦੇ ਸੀ ਨਾ ਯਾਰ, ਇੱਕ ਬਿੱਲ ਦੇ ਹੇਠਾਂ ਪੰਜ ਲਾਈਨਾਂ ਪਾ ਦਿਓ, MSP ਪਹਿਲਾਂ ਵਾਂਗੂ ਜਿੱਥੇ ਚੱਲਦੀ ਆ ਚੱਲਦੀ ਰਹੂਗੀ। ਜਦੋਂ ਭੇੜ ਹੋਇਆ ਉੱਥੇ ਵਿਚਾਰਾਂ ਦਾ, ਅੰਤਿਮ ਸਿੱਟਾ ਕੀ ਨਿਕਲਿਆ? ਤੁਹਾਨੂੰ ਇਹ ਬਿੱਲ ਬਣਾਉਣ ਦੇ ਹੱਕ ਨਹੀਂ। ਫੇਰ ਵੀ ਜਦੋਂ ਜਾਮ ਹੋ ਗਈ ਗੱਲ, ਫੇਰ ਨਿਕਲਿਆ ਵੋਟ ਦੀ ਚੋਟ। ਇਹ ਦੋ ਨਾਅਰੇ ਸੀ। ਉਹਨਾਂ ਨੂੰ ਪਤਾ ਸੀ ਜੇ ਵਰਤਾਂਤ ਕਿਹੜੇ ਪਾਸੇ ਨੂੰ ਜਾਂਦਾ। ਇੱਕ ਤਰਫਾ ਉਹਨਾਂ ਨੇ ਵਾਪਸ ਲੈਣ ਦਾ ਐਲਾਨ ਕੀਤਾ, ਪਰ ਉਹ ਨੀਤੀ ਉਹਨਾਂ ਨੇ ਛੱਡੀ। ਨੀਤੀ ਹੋਈ ਆ ਖੇਤ ਖਤਮ, ਪੰਜਾਬ ਖਤਮ। ਇਹਨੂੰ ਚਾਹੇ ਤੁਸੀਂ ਲੈਂਡ ਸੀਲਿੰਗ ਨਾਲ ਜੋੜ ਲਓ, ਇਹਨੂੰ ਚਾਹੇ PAU ਦੇ ਬੀਜ ਫਾਰਮ ਅਕਵਾਇਰ ਕਰਨ ਨਾਲ ਜੋੜ ਲਓ, ਇਹਨੂੰ ਚਾਹੇ ਤੁਸੀਂ ਮੰਡੀਆਂ ਖਤਮ ਕਰਨ ਨਾਲ ਜੋੜ ਲਓ, ਨਿਸ਼ਾਨਾ ਖੇਤ ਖਤਮ ਕਰਨ ਨਾਲ। ਆਪਾਂ ਜਿਹੜਾ ਮੁੱਦਾ ਸਾਹਮਣੇ ਆ ਜਾਂਦਾ, ਤੁਸੀਂ ਡਟ ਕੇ ਲੜਦੇ ਹੋ, ਕੋਈ ਰੌਲਾ ਨਹੀਂ। ਜਿੰਨੇ ਜੋਗਰੇ ਹੋ ਤੁਸੀਂ ਡਟ ਕੇ ਲੜਦੇ ਰਹੇ ਹੋ, ਲੜਦੇ ਰਹੋਗੇ। ਪਰ ਉਹ ਲੜਾਈ ਦੇ ਦੌਰਾਨ ਉਹ ਇੱਕ ਨਵਾਂ ਰਾਹ ਕੱਢ ਲੈਂਦੇ ਨੇ।
ਉੱਥੇ ਆ ਕੇ ਫੇਰ ਅਸੀਂ ਉੱਥੇ ਖੜ ਜਾਂਦੇ ਹਾਂ। ਜਿਹਦਾ ਮੈਂ ਸਮਝਦਾ ਇਹ ਵੀ ਸਾਨੂੰ ਸਾਡਾ ਜਿਹੜਾ ਦ੍ਰਿਸ਼ਟੀਕੋਣ ਆ, ਜਿਹੜੀ ਮਾਰਕ ਸੇਧ ਆ, ਉਹਦੇ ਬਾਰੇ ਕੁਝ ਮੁੜ ਸੋਚਣ ਦੀ ਲੋੜ ਆ। ਜਿਵੇਂ ਸਿੱਖਾਂ ਦਾ ਬਣਾਤਾ ਨਾ ਵੀ ਸਿੱਖ ਜਾਂ ਤਾਂ ਰਾਜ ਕਰਨਗੇ ਜਾਂ ਸ਼ਹੀਦ ਹੋਣਗੇ, ਵੀ ਜਿਵੇਂ ਸਿੱਖੀ ਆਹੀ ਆ, ਸਿੱਖੀ ਤਕੜੀ ਤਾਂ ਉਦੋਂ ਹੋਈ ਆ ਜਦੋਂ ਰਾਜ ਨਹੀਂ ਸੀ ਸਾਡੇ ਕੋਲੇ। ਹੁਣ ਅਸੀਂ ਕਹਿੰਦੇ ਹਾਂ ਜੀ ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਬੱਲੇ ਬੱਲੇ ਬੱਲੇ, ਆਪਣੇ ਗਿਰਵਾਨ ਵਿੱਚ ਸਿਰ ਨੀਵਾਂ ਕਰਦੇ। ਜਦੋਂ ਤੁਸੀਂ ਸਾਂਝੀਆਂ ਸਰਗਰਮੀਆਂ ਅਸੀਂ ਵੀ ਬਹੁਤ ਕਰਦੇ ਰਹੇ, ਜੈਮਲ ਪੱਡਾ, ਕੁਲਦੀਪ ਧਾਲੀਵਾਲ, ਹੋਰ ਸਾਰੀਆਂ ਕਾਰਵਾਈਆਂ ਭਰੀ ਜਾਂਦੇ, ਰਜਿਸਟਰ ਰਜਿਸਟਰਡ। ਜਿੱਤ ਹੋਣ ਤੋਂ ਬਾਅਦ ਫਿਰ ਇੱਕ ਦੂਜੇ ਦਾ ਥੋੜ੍ਹੀਆਂ ਜਿਹੀਆਂ ਫੁਰਚੜੀਆਂ ਚਲਾ ਕੇ ਫੇਰ ਗਾਹਾਂ ਤੁਰ ਪੈਂਦੇ। ਸੋ ਮੇਰੀ ਬੇਨਤੀ ਪਹਿਲੀ ਤਾਂ ਤੁਹਾਨੂੰ ਇਹ ਆ, ਤੁਸੀਂ ਆਪਦੇ ਆਪ ਨੂੰ ਖੇਤਰੀ ਸਿਆਸਤ ਦੇ ਮੁੱਦਿਆਂ ਦੇ ਨਾਲ ਜੋੜੋ। ਤੁਸੀਂ ਆਪਦੇ ਆਪ ਨੂੰ ਕਿਉਂ ਨਾ ਅਸੀਂ ਕਹੀਏ ਜੀ ਵਾਹਗਾ ਬਾਰਡਰ ਖੋਲੋ। ਇੱਕ ਦੌਰ ਸੀ ਜਦੋਂ ਅਸੀਂ ਕਹਿੰਦੇ ਸੀ ਜਿਹੜੀਆਂ ਦੁਨੀਆ 'ਚ ਸੰਸਥਾਵਾਂ ਬਣਾਈਆਂ ਨੇ ਨਾ, ਇਹ ਸਾਮਰਾਜੀਆਂ ਦੇ ਰਾਜ ਕਰਨ ਦਾ ਨਵੇਂ ਸੰਦ ਨੇ। ਪਹਿਲਾਂ ਵਾਂਗੂ ਸਿੱਧਾ ਨਹੀਂ ਰਾਜ ਕਰ ਸਕਦੇ ਵੀ ਭਾਰਤ ਗੁਲਾਮ ਬਣਾ ਲਿਆ। WTO, WHO, UNO, ਫਲਾਨਾ ਐਮਕਾ ਧਮਕਾ, ਇਹਨਾਂ ਰਾਹੀਂ ਇਹ ਸਮਝੌਤੇ ਕਰਕੇ ਸਾਰਿਆਂ ਨੂੰ ਪਲੇਤੇ 'ਚ ਲੈਂਦੇ ਨੇ। ਤੇ ਸਵਾਲ ਵੀ ਉੱਠਿਆ ਸੀ ਵੀ ਮੋਰਚਾ ਖਤਮ ਨਾ ਕਰੋ ਜਦੋਂ ਤੱਕ ਭਾਰਤ WTO ਚੋਂ ਬਾਹਰ ਨਹੀਂ ਆਉਂਦਾ। ਹੁਣ ਸਾਮਰਾਜੀ ਮੁਲਕ ਉਹਨਾਂ ਸੰਸਥਾਵਾਂ ਤੋਂ ਬਾਹਰ ਜਾ ਰਹੇ ਨੇ ਵੀ ਅਸੀਂ ਕੀ ਲੈਣਾ WHO ਤੋਂ, ਅਸੀਂ ਕੀ ਲੈਣਾ। ਜਿਵੇਂ ਆਪਣਾ ਨਾ ਚੋਣ ਮੈਨੀਫੈਸਟੋ ਕਿਹੜਾ ਮੁੱਦਾ ਬਣ ਗਿਆ ਵੀ ਇਹ ਕਾਨੂੰਨੀ ਦਸਤਾਵੇਜ਼ ਬਣਨਾ ਚਾਹੀਦਾ, ਇਹ ਮੈਮੋਰੰਡਮ ਆਫ ਅੰਡਰਸਟੈਂਡਿੰਗ ਆ ਲੋਕਾਂ ਨਾਲ ਵੀ ਸਾਨੂੰ 5 ਸਾਲ ਸੱਤਾ ਦਿਓ, ਅਸੀਂ ਆਹ ਸੁਧਾਰ ਕਰਾਂਗੇ। ਜੇ ਉਹ ਨਹੀਂ ਕਰਦੇ, ਅਦਾਲਤੀ ਉਹਨਾਂ ਦੀ ਚਾਰਾਜੋਈ ਹੋਣੀ ਚਾਹੀਦੀ ਹੈ। ਉਹ ਛੜੱਪਾ ਮਾਰ ਕੇ ਮੈਨੀਫੈਸਟੋ ਛੱਡ ਕੇ ਗਰੰਟੀਆਂ ਤੇ ਆ ਗਏ। ਗਰੰਟੀ ਪੂਰੀ ਕਿਵੇਂ ਕਰੋਗੇ? ਕਹਿੰਦੇ ਮੇਰੇ ਤੇ ਛੱਡੋ, ਰੋਡ ਮੈਪ ਵੀ ਕੋਈ ਨਹੀਂ। ਸੋ ਜਦੋਂ ਟਾਈਮ ਹੋਇਆ ਮੈਨੂੰ ਦੱਸ ਦਿਓ ਕਿਉਂ। ਹਾਂ, ਇਸ ਕਰਕੇ ਸਾਨੂੰ ਦੇਖੋ ਲੜਾਈ ਵਰਤਾਂਤ ਦੀ ਬਹੁਤ ਵੱਡੀ ਹੈ, ਸਟਰਗਲ ਦੀ ਵੀ ਬਹੁਤ ਵੱਡੀ ਆ, ਘੋਲ ਰੂਪ ਅਸੀਂ ਕਿਹੋ ਜਿਹੇ ਬਣਾਉਣੇ ਆ ਉਹਨਾਂ ਨਾਲ ਵੀ ਬਹੁਤ ਵੱਡੀ ਆ। ਪਰ ਸਾਨੂੰ ਕਈ ਗੱਲਾਂ ਸਾਡੀਆਂ ਬਦਲਣੀਆਂ ਪੈਣਗੇ, ਲੀਹਾ ਪਾੜ ਕੇ ਤੁਰਨਾ ਪੈਣਾ। ਹੁਣ ਆਹੀ ਗੱਲ ਜੇ ਆਪਾਂ ਦੇਖ ਲਈਏ, ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬੀ ਸੂਬਾ ਵੰਡਿਆ, ਜਿਹਦੇ ਵਿੱਚੋਂ ਸਾਰੇ ਰੌਲੇ ਖੜੇ ਹੋ ਗਏ ਰਾਜਧਾਨੀ ਦੇ। ਉਦੋਂ ਜਦੋਂ ਪੰਜਾਬੀ ਸੂਬੇ ਦੀ ਲੜਾਈ ਸੀ, ਇੱਕ ਅਕਾਲੀ ਧਿਰ ਕਹਿੰਦੇ ਸੀ ਇਹ ਤਾਂ ਹਿੰਦੂ ਸੂਬਾ ਬਣਾ ਰਹੇ ਨੇ, ਜੇ ਸਾਰੇ ਪੰਜਾਬੀ ਬੋਲਦੇ ਇਲਾਕੇ ਹੋ ਗਏ ਉਹ 'ਚ ਤਾਂ ਹਿੰਦੂਆਂ ਦੀ ਬਹੁਤ ਗਿਣਤੀ ਹੋ ਜੂਗੀ। ਫਿਰ ਇਹ ਵੀ ਮੰਗ ਹੋਈ ਵੀ ਤੁਸੀਂ ਇਹਨਾਂ ਨੂੰ ਨਾਲ ਰਲਾਓ। ਹੁਣ ਆਹ ਮੁੱਦਾ ਸਾਹਮਣੇ ਆ ਗਿਆ ਵੀ ਭਈਏ ਭਜਾਓ, ਨਹੀਂ ਤਾਂ ਸਿੱਖ ਘੱਟ ਗਿਣਤੀ 'ਚ ਰਹਿ ਜਾਣਗੇ। ਤੁਸੀਂ ਦੇਖੋ, ਮਤਲਬ ਅਸੀਂ ਇੱਕ ਹੱਥ ਨਾਲ ਕੁਛ ਕਰਦੇ ਹਾਂ, ਦੂਜੇ ਹੱਥ ਨਾਲ ਕੁਛ ਕਰਦੇ ਹਾਂ, ਕਈ ਵਾਰ ਉਹਨਾਂ ਦਾ ਆਪਸ 'ਚ ਮੇਲ ਨਹੀਂ ਹੁੰਦਾ।
ਹੋਇਆ ਕੀ, ਪੰਜਾਬ ਨੂੰ ਥਰਮਲਾਂ ਦੀ ਲੋੜ ਹੀ ਨਹੀਂ ਸੀ। ਜੇ ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਹੁੰਦਾ, ਪੰਜਾਬ ਸਾਰਾ ਪਾਣੀ ਵਰਤ ਨਹੀਂ ਸਕਦਾ ਦਰਿਆਵਾਂ ਦਾ। ਜੇ ਬਿਜਲੀ ਦਾ ਮਾਲਕ ਪੰਜਾਬ ਹੁੰਦਾ, ਬਿਜਲੀ ਦੀ ਲੋੜ ਵੀ ਪੂਰੀ ਹੁੰਦੀ, ਨਹਿਰੀ ਸਿੰਚਾਈ ਹੁੰਦੀ ਤੇ ਦੂਜੇ ਸੂਬਿਆਂ ਨੂੰ ਅਸੀਂ ਪਾਣੀ ਵੀ ਦਿੰਦੇ। ਅਸੀਂ ਕੋਲਾ ਲੈਂਦੇ ਆ, ਤੇਲ ਲੈਂਦੇ ਆ, ਹੋਰ ਦਿੰਦੇ ਆ। ਦੋ ਵਾਰ ਪੰਜਾਬ ਵਿਧਾਨ ਸਭਾ 'ਚ ਮਤਾ ਪਾਸ ਹੋ ਗਿਆ ਸਰਬਸੰਮਤੀ ਨਾਲ, ਆਮ ਆਦਮੀ ਭਾਜਪਾ। ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਗੁਆਂਢੀ ਰਾਜਾਂ ਨੂੰ ਜਾ ਰਹੇ ਪਾਣੀ ਦੀ ਰਾਇਲਟੀ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੋ। ਮਤੇ ਤੋਂ ਬਾਅਦ ਕਿਸੇ ਨੇ ਇੱਕ ਅੱਖਰ ਨਹੀਂ ਬੋਲਿਆ ਉਹਦੇ ਬਾਰੇ। ਸਾਡਾ ਦੁਖਾਂਤ ਇਹ ਆ, ਜਿਵੇਂ ਪੰਜਾਬ ਦੀ ਸਿਆਸਤ ਨਾ ਹੜ੍ਹਾਂ 'ਚ ਹੜ੍ਹ ਗਈ। ਪੰਜਾਬ ਦੇ ਸਿਆਸਤਦਾਨ ਸਾਰੇ, ਮੈਂ ਨਹੀਂ ਕਹਿੰਦਾ ਕੌਣ ਚੰਗਾ ਕੌਣ ਮਾੜਾ, ਸਾਰੇ ਮਾੜੇ ਵੀ ਨਹੀਂ ਹੁੰਦੇ, ਕਿਤੇ ਵੀ ਨਹੀਂ ਮਾੜੇ ਹੁੰਦੇ। ਆਰਐਸਐਸ 'ਚ ਵੀ ਸਾਰੇ ਵੀ ਮਾੜੇ ਬੰਦੇ ਨਹੀਂ ਹੈਗੇ, ਕਿਸੇ ਵੀ ਪਾਰਟੀ 'ਚ ਨਹੀਂ ਹੁੰਦੇ। ਮੁੱਖ ਤੌਰ ਤੇ ਇਹਨਾਂ ਨੇ ਪੰਜਾਬ ਨੂੰ, ਪੰਜਾਬ ਦੇ ਹਿੱਤਾਂ ਨੂੰ ਬੇਦਾਵਾ ਦਿੱਤਾ। ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਗੱਲ ਭਾਰੀ ਹੋ ਗਈ। ਨੀਤ ਚੰਗੀ ਚਾਹੀਦੀ ਹੈ। ਨੀਤ ਦਾ ਪਤਾ ਕਿਵੇਂ ਲੱਗੂ? ਨੀਤੀ ਰਾਹੀਂ ਪਤਾ ਲੱਗੂ। ਨੀਤੀ ਤੁਸੀਂ ਕੋਈ ਬਦਲਦੇ ਨਹੀਂ, ਜਿਹੜੀ ਨੀਤੀ ਬਦਲਦਾ ਪਹਿਲੀ ਤੋਂ ਵੀ ਮਾੜੀ ਆ। ਚੰਗੇ ਬੰਦੇ ਚਾਹੀਦੇ ਨੇ। ਚੰਗਾ ਬੰਦਾ ਕੀ ਆ? ਇੱਕ ਸਿਸਟਮ ਦੇ ਪ੍ਰਤੀ ਜਿਹੜੇ ਬੰਦੇ ਦੀ ਇੱਕ ਸਹੀ ਪਹੁੰਚ ਉਹ ਚੰਗਾ। ਜਿਹੜਾ ਕਹਿੰਦਾ ਮੈਂ ਨਹੀਂ, ਮੈਂ ਇਮਾਨਦਾਰ ਹਾਂ ਜੀ, ਆਪਾਂ ਗਲਤ ਨਹੀਂ ਕਰਦੇ, ਸਿਸਟਮ ਉਸੇ ਤਰ੍ਹਾਂ ਚੱਲੀ ਜਾਂਦਾ, ਉਹਨੂੰ ਫਿਰ ਤੁਸੀਂ ਕੀ ਕਰੋਗੇ? ਸਾਡਾ ਦੁਖਾਂਤ ਇਹ ਵਾਪਰਿਆ, ਜਦੋਂ ਇਹ ਦੇਸ਼ ਬਣਿਆ ਨਾ, ਉਦੋਂ ਕਹਿੰਦੇ ਸੀ ਇਹ ਫੁੱਲਾਂ ਦਾ ਗੁਲਦਸਤਾ। ਭਾਰਤ ਦੇ ਸੰਵਿਧਾਨ 'ਚ ਲਿਖਿਆ ਹੋਇਆ, India that is Bharat is a union of states. Badal ਸਾਹਿਬ ਕਹਿੰਦੇ ਹੁੰਦੇ ਸੀ ਜਿੰਨੇ ਰਾਜ ਮਜ਼ਬੂਤ ਹੋਣਗੇ ਓਨਾ ਮੁਲਕ ਮਜ਼ਬੂਤ ਹੋਊ। ਕਹਿੰਦੇ ਸੀ ਅਨੇਕਤਾ ਚ ਏਕਤਾ, ਸਾਰੇ ਉਲਟਾ ਤਾ, ਸਾਰੇ ਉਹ ਬੋਲਣ ਲੱਗ ਗਏ। ਹਿੰਦੁਸਤਾਨ ਸ਼ਬਦ ਕਿਸੇ ਕਾਗਜ਼ 'ਚ ਨਹੀਂ ਹੈ ਭਾਰਤ ਦੇ ਕਾਨੂੰਨ 'ਚ। ਬਾਬਾ ਨਾਨਕ ਨੇ ਕਿਹਾ ਸੀ ਹਿੰਦੁਸਤਾਨ ਡਰਾਇਆ, ਉਦੋਂ ਨਾ ਦੇਸ਼ ਸੀ ਨਾ ਇਹ ਸੀ, ਖਿੱਤਾ ਸੀ, ਇਲਾਕਾ ਸੀ। ਤੁਹਾਡਾ ਸਾਰਾ ਪ੍ਰਵਚਨ ਬਦਲਤਾ ਉਹਨਾਂ ਨੇ, ਜਿਹਦੇ ਕਰਕੇ ਕਈ ਵਾਰ ਅਸੀਂ ਲੜ ਰਹੇ ਹੁੰਦੇ ਆ, ਅੰਤਮ ਤੌਰ ਤੇ ਜਿੱਤ ਉਹਨਾਂ ਦੀ ਹੋ ਜਾਂਦੀ ਹੈ। ਨੰਗਲ ਮੋਰਚਾ ਲਾਇਆ ਜੀ ਭਗਵੰਤ ਮਾਨ ਨੇ, ਨਤੀਜਾ ਕੀ ਨਿਕਲਿਆ? ਜਿਹੜੇ ਪਹਿਲੇ ਹੱਕ ਸੀ ਉਹ ਵੀ ਗਵਾ ਲਏ, ਸੁਪਰੀਮ ਕੋਰਟ ਤੱਕ ਹਾਰ ਗਏ। ਤਾਂ ਹੀ ਕਹਿੰਦੇ ਆ ਨਾ, ਘਰੋਂ ਤੋਰੇ ਸੀ ਫਰੰਗੀ ਨੂੰ ਮਾਰਨੇ ਨੂੰ, ਅੱਗੋਂ ਚਾਬੀਆਂ ਹੱਥ ਫੜਾਏ। ਸਾਂਝੀ ਸਰਗਰਮੀ ਬਾਰੇ ਨਾ ਉਦੋਂ ਜਦੋਂ ਖਾੜਕੂਆਂ ਦਾ ਦਬਦਬਾ ਸੀ, ਜਿਵੇਂ ਜਦੋਂ ਤੁਹਾਡਾ ਦਬਦਬਾ ਹੁੰਦਾ ਫਿਰ ਸਿਆਸੀ ਪਾਰਟੀਆਂ ਸੋਚਦੀਆਂ ਨੇ ਨੇੜੇ ਲੱਗੀਏ, ਕਿਵੇਂ ਇਹਨਾਂ ਦੇ ਨਾਲ ਤੁਰੀਏ, ਕਿਉਂਕਿ ਸਾਰੇ ਇੱਧਰ ਨੂੰ ਤੁਰ ਪਏ। ਉਹ ਆਪਣੇ ਵਰਕਰਾਂ ਨੂੰ ਪਿੰਡਾਂ 'ਚ ਕਹਿੰਦੇ ਆ ਜਾਓ ਮੋਰਚੇ 'ਚ, ਜੇ ਤੁਸੀਂ ਨਾ ਗਏ ਮੁੜ ਕੇ ਤੁਸੀਂ ਇਹਨਾਂ ਨੂੰ ਕਿਹੜੇ ਮੂੰਹ ਨਾਲ ਕਹੋਗੇ ਵੋਟਾਂ ਸਾਨੂੰ ਪਾਓ। ਅਕਾਲੀਆਂ ਦੀ ਮੀਟਿੰਗ ਸੀ ਅਨੰਦਪੁਰ ਸਾਹਿਬ ਮੀਟਿੰਗ ਸਾਂਝੀਆਂ ਸਰਗਰਮੀਆਂ ਬਾਰੇ। ਉਦੋਂ ਮੈਂ ਟੌਹੜਾ ਸਾਹਿਬ ਨਾਲ ਸੀ। ਜਾਂਦੇ ਜਾਂਦੇ ਮੈਂ ਕਿਹਾ ਪ੍ਰਧਾਨ ਸਾਹਿਬ ਕੀ ਹੋਊ ਮੀਟਿੰਗ 'ਚ? ਕਹਿੰਦੇ ਹੋਣਾ ਕੀ ਆ, ਸਾਡਾ ਹਾਲ ਵੀ ਤੁਹਾਡੇ ਕਾਮਰੇਡਾਂ ਵਰਗਾ ਹੀ ਆ, ਕਿਉਂਕਿ ਮੇਰਾ ਪਿਛੋਕੜ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਕਹਿੰਦੇ ਸਾਡਾ ਹਾਲ ਇਹ ਹੈ ਵੀ ਜਦੋਂ ਤਾਂ ਅਸੀਂ ਸਾਂਝੀ ਸਰਗਰਮੀ ਦੀ ਮੀਟਿੰਗ ਕਰਦੇ ਉਦੋਂ ਵਿੱਚ ਹੀ ਉੱਠ ਖੜਦੇ ਨੇ, ਇਕੱਠੇ ਹੋਵੋ ਪਹਿਲਾਂ, ਫੇਰ ਲੜਾਈ ਲੜੀ ਜਾਊ। ਜਦੋਂ ਅਸੀਂ ਇਕੱਠੇ ਹੋਣ ਬਾਰੇ ਮੀਟਿੰਗ ਕਰਦੇ ਹਾਂ ਉਦੋਂ ਕਹਿੰਦੇ ਮੰਗਾਂ ਤੇ ਤਾਂ ਲੜ ਲਓ, ਮੰਗਾਂ ਤੇ ਲੜਾਈ ਤੋਂ ਏਕਤਾ ਨਿਕਲੂ। ਕਹਿੰਦੇ ਕੁਛ ਨਹੀਂ ਨਿਕਲਣਾ ਇਹ ਤੋਂ, ਉਹੀ ਸਿੱਟਾ ਹੋਇਆ। ਸਾਂਝੀਆਂ ਸਰਗਰਮੀਆਂ ਬਾਰੇ, ਆਪਸੀ ਸਾਂਝ ਬਾਰੇ ਸਾਨੂੰ ਇੱਕ ਸਾਂਝੀ ਸਮਝ ਬਣਾਉਣੀ ਚਾਹੀਦੀ ਹੈ। ਸਾਰੀਆਂ ਕਿਸਾਨ ਜਥੇਬੰਦੀਆਂ ਦੀ ਮੈਂ ਆਲੋਚਨਾ ਕਰਦਾ ਰਿਹਾ, ਸਭ ਤੋਂ ਵੱਧ ਉਗਰਾਹਾਂ ਵਾਲਿਆਂ ਦੀ ਕਰਦਾ ਰਿਹਾ, ਤੁਹਾਨੂੰ ਪਤਾ। ਪਰ ਮੈਂ ਉਹ ਆਲੋਚਨਾ ਦੋਸਤਾਂ ਨਾਲ ਕਰਦਾ ਰਿਹਾ, ਉਹ ਯਾਰ ਗਲਤ ਆ, ਤੁਸੀਂ ਠੀਕ ਨਹੀਂ ਕਰ ਰਹੇ, ਐਂ ਕਰੋ ਵੀ ਜ਼ਰੂਰੀ ਨਹੀਂ ਮੇਰੀਆਂ ਸਾਰੀਆਂ ਗੱਲਾਂ ਠੀਕ ਹੋਣ। ਮੇਰੇ ਨਾਲ ਮੈਂ ਲੜਦਾ ਵੀ ਰਿਹਾ ਕਿਸੇ ਮੌਕੇ, ਤੁਸੀਂ ਲੜ ਰਹੇ ਹੋ, ਮੈਂ ਤਾਂ ਗੱਲ ਨਹੀਂ ਮਾਰਨ ਵਾਲਾ। ਸੋ ਮੇਰੀ ਬੇਨਤੀ ਇਹ ਆ, ਸਾਡਾ ਹਾਲ ਇਹ ਕਰਤਾ, ਜਿਹੜੀ ਸਾਂਝੀ ਸੂਚੀ ਸੀ ਨਾ, ਜਿਹੜੀ ਸੰਵਿਧਾਨ ਜਦੋਂ ਬਣਿਆ ਜੇ ਤੁਸੀਂ ਉਦੋਂ ਦੇਖੋ, ਆਹ ਮਹਿਕਮਾ ਰਾਜਾਂ ਕੋਲੇ, ਆਹ ਸਾਂਝੀ ਸੂਚੀ, ਸਾਂਝੀ ਸੂਚੀ ਵੀ ਬਹੁਤ ਘੱਟ ਸੀ। ਉਹ 'ਚ ਇਹ ਸੀ ਵੀ ਜੇ ਕੇਂਦਰ ਕੋਈ ਕਾਨੂੰਨ ਨਹੀਂ ਬਣਾਉਂਦਾ ਰਾਜ ਬਣਾ ਸਕਦਾ, ਪਰ ਜੇ ਇੱਕੋ ਮਸਲੇ ਤੇ ਦੋਹੇ ਕਾਨੂੰਨ ਬਣਾ ਲੈਣ ਤਾਂ ਕੇਂਦਰ ਵਾਲਾ ਮੰਨਿਆ ਜਾਊ। ਇਹਨਾਂ ਨੇ ਸ਼ੁਰੂ ਕਰ ਲਾ, ਰਾਜਾਂ ਦੀ ਸੂਚੀ ਕੱਢ ਕੇ ਸਾਂਝੀ ਸੂਚੀ 'ਚ ਪਾਉਣੀ ਸ਼ੁਰੂ ਕਰਤੀ। ਐਮਰਜੈਂਸੀ ਵੇਲੇ ਸਿੱਖਿਆ ਦਾ ਅਧਿਕਾਰ ਕਰ ਲਿਆ, ਆਹ ਡੈਮ ਸੇਫਟੀ ਐਕਟ ਲਿਆਂਦਾ, ਹੁਣ ਆਹ ਬਿਜਲੀ ਵਾਲਾ ਲਿਆਂਦਾ। ਇਹ ਸਾਰਾ ਤਾਕਤਾਂ ਦਾ ਕੇਂਦਰੀਕਰਨ। ਜਦੋਂ ਵੀ ਤਾਕਤਾਂ ਦਾ ਕੇਂਦਰੀਕਰਨ ਹੋਊਗਾ, ਉਹਦੇ ਨਾਲ ਨਿੱਜੀਕਰਨ ਕਹਿ ਲਓ, ਪ੍ਰਾਈਵੇਟਕਰਨ ਕਹਿ ਲਓ, ਵਪਾਰੀਕਰਨ ਕਹਿ ਲਓ, ਉਹ ਹੋਊਗਾ। ਇਸ ਕਰਕੇ ਜਿਹੜਾ ਰਾਜਾਂ ਦੇ ਅਧਿਕਾਰ ਨੇ, ਆਪਾਂ ਇੱਕ ਲੜਾਈ ਲੜਦੇ ਹਾਂ ਵੀ ਇਹਦੇ ਨਾਲ ਮੁਨਾਫਾ ਕਿੰਨਾ ਹੋ ਜੂ, ਇਹਦੇ ਨਾਲ ਲੁੱਟ ਕਿੰਨੀ ਹੋ ਜੂ, ਇੱਕ ਪੱਖ ਇਹ ਹੈ। ਪਰ ਇਹ ਫੈਸਲਾ ਤਾਂ ਕੋਈ ਸਿਆਸਤ ਕਰਦੀ ਹੈ ਨਾ। ਜਦੋਂ ਅਸੀਂ ਕਹਿੰਦੇ ਕਿਸੇ ਸਿਆਸਤ ਰਾਹੀਂ ਇਹ ਨੀਤੀ ਆਈ, ਉਹ ਸਿਆਸਤ ਤੇ ਵੀ ਉਂਗਲੀ ਰੱਖਣੀ ਚਾਹੀਦੀ ਹੈ। ਉਹ ਪੰਜਾਬ ਦੀ ਕੋਈ ਵੀ ਸਿਆਸੀ ਪਾਰਟੀ ਡੈਮ ਸੇਫਟੀ ਐਕਟ ਬਾਰੇ ਬੋਲੀ ਹੈ ਜੀ? ਤੁਸੀਂ ਦੱਸੋ, ਪੰਜਾਬ ਦੀ ਕੋਈ ਵੀ ਸਿਆਸੀ ਪਾਰਟੀ ਇਸ ਮਸਲੇ ਬਾਰੇ ਬੋਲੀ ਹੈ? ਹਾਂ, ਉਦੋਂ ਜਿਹੜਾ ਲੈਂਡ ਖੋਹਣ ਦਾ ਸੀ ਜਿਹੜਾ, ਉਹ ਤੇ ਆਈਆਂ ਸੀ ਪਾਰਟੀਆਂ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਧੁਰ ਤੱਕ ਹਿੱਲ ਗਿਆ ਕੰਮ, ਇਹਨਾਂ ਦੇ ਨਾਲ ਸਾਨੂੰ ਜੁੜਨਾ ਪੈਣਾ। ਤੁਸੀਂ ਕਿਉਂ ਨਾ ਮੰਗ ਕਰੋ ਜੀ, ਸਿਆਸੀ ਪਾਰਟੀਆਂ ਪੋਜੀਸ਼ਨ ਸਪਸ਼ਟ ਕਰਨ ਇਹਦੇ ਬਾਰੇ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦੋ। ਹੁਣ ਐ ਥੋੜ੍ਹਾ ਜਿਹਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦ ਲਿਆ, ਇਹਦਾ ਮਤਲਬ ਤੁਸੀਂ ਚੋਣਾਂ 'ਚ ਵਿਸ਼ਵਾਸ ਕਰਨ ਲੱਗ ਗਏ। ਉਹ ਤੁਹਾਡੀ ਆਪਣੀ ਨੀਤੀ ਆ, ਚੋਣ ਲੜਨੀ ਆ ਨਹੀਂ ਲੜਨੀ, ਉਹ ਮੈਨੂੰ ਪਤਾ ਵੀ ਸਾਰੇ ਚੱਕਰ ਕੀ ਨੇ, ਮੈਂ ਉਹਨਾਂ ਦੇ ਵਿਸਥਾਰ 'ਚ ਨਹੀਂ ਜਾਂਦਾ। ਹਰ ਇੱਕ ਦੀਆਂ ਲਿਮੀਟੇਸ਼ਨਾਂ ਨੇ, ਕਿਤੇ ਚਾਲਕ ਸ਼ਕਤੀਆਂ ਸਾਹਮਣੇ ਨੇ, ਕਿਤੇ ਸਾਹਮਣੇ ਨਹੀਂ, ਉਹਨਾਂ ਤੋਂ ਬਾਹਰ ਨਹੀਂ ਜਾ ਸਕਦੀਆਂ ਹੁੰਦੀਆਂ ਜਥੇਬੰਦੀਆਂ। ਪਰ ਮੰਗਾਂ ਖਾਤਰ ਜੇ ਅਸੀਂ ਉਹਨਾਂ ਕੋਲੇ ਜਾਂਦੇ ਹਾਂ, ਅਸੀਂ ਕਿਉਂ ਨਹੀਂ ਕਹਿੰਦੇ ਵੀ ਐਡਾ ਵੱਡਾ ਮਸਲਾ ਵਿਧਾਨ ਸਭਾ ਦਾ ਸੈਸ਼ਨ ਸੱਦੋ? ਸਿਆਸੀ ਪਾਰਟੀਆਂ ਨੂੰ ਮਜਬੂਰ, ਕਿਉਂਕਿ ਤੁਸੀਂ ਸਿਆਸੀ ਪਾਰਟੀਆਂ ਵਾਲਾ ਰੋਲ ਨਹੀਂ ਨਿਭਾ ਸਕਦੇ, ਮੈਨੂੰ ਪਤਾ ਲਿਮੀਟੇਸ਼ਨ ਦਾ, ਪਰ ਤੁਸੀਂ ਉਹਨਾਂ ਨੂੰ ਤਾਂ ਕਹਿ ਸਕਦੇ ਹੋ ਨਾ ਬੰਦੇ ਦੇ ਪੁੱਤ ਬਣੋ।
ਕਿਸਾਨ ਅੰਦੋਲਨ ਜਦੋਂ ਸਮਾਪਤ ਹੋਇਆ, ਉਦੋਂ ਮੇਰਾ ਇੱਕ ਵਿਚਾਰ ਸੀ ਵੀ ਤੁਹਾਡੀ ਇੱਕ ਗੱਲ ਤੇ ਏਕਤਾ ਹੋ ਸਕਦੀ ਹੈ ਸਾਰਿਆਂ ਦੀ, ਚੋਣਾਂ ਤੇ ਹੋ ਹੀ ਨਹੀਂ ਸਕਦੀ, ਮੈਨੂੰ ਪਤਾ ਸੀ। ਉਹ ਕੀ ਹੋ ਸਕਦੀ ਆ? ਤੁਸੀਂ ਪਾਰਟੀਆਂ ਨੂੰ ਸੱਦੋ ਵੀ ਜਿਹੜੀ ਤੁਸੀਂ ਚੋਣ ਲੜ ਰਹੇ ਹੋ ਤੁਹਾਡੇ ਏਜੰਡੇ ਕੀ ਨੇ। ਅੱਜ ਆਵੇ ਕੇਜਰੀਵਾਲ, ਅੱਜ ਆਵੇ ਸੁਖਬੀਰ, ਅੱਜ ਆਵੇ ਫਲਾਨਾ, ਸਾਰੀ ਰਿਕਾਰਡਿੰਗ ਹੋਊ, ਦੱਸੋ ਕਿਸਾਨੀ ਦਾ ਕਿਹੜਾ ਮਸਲਾ ਕਿਵੇਂ ਹੱਲ ਕਰੋਗੇ, ਮੁਲਾਜ਼ਮਾਂ ਦਾ ਕਿਹੜਾ ਹੱਲ ਕਰੋਗੇ, ਨੌਕਰੀਆਂ ਦਾ ਕਿਹੜਾ ਹੱਲ ਕਰੋਗੇ। ਹੁਣ ਹਾਲ ਇੰਨਾ ਮਾੜਾ, ਜਿਹੜਾ ਕਹਿੰਦੇ ਆ ਵੀ ਜਿਹੜਾ ਬੰਦੇ ਨੂੰ ਕੋਈ ਆਰਟ ਆ ਜੇ, ਕਲਾ ਆ ਜੇ, ਉਹ ਮਾਰ ਨਹੀਂ ਖਾਂਦਾ। ਵੋਕੇਸ਼ਨਲ ਐਜੂਕੇਸ਼ਨ ਸਾਰੇ ਸਰਕਾਰੀ ਸਕੂਲਾਂ ਦੀ ਨਿੱਜੀ ਕੰਪਨੀਆਂ ਨੂੰ ਦਿੱਤੀ। ਵੋਕੇਸ਼ਨਲ ਐਜੂਕੇਸ਼ਨ ਸਾਰੇ ਸਰਕਾਰੀ ਸਕੂਲਾਂ 'ਚ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੀ। ਆਂਗਨਵਾੜੀ ਆ, ਗਰਭਵਤੀ ਬੱਚਿਆਂ ਨੂੰ ਇਹ ਆ, ਖੋਹ ਕੇ ਵੇਰਕਾ ਤੋਂ ਉਹ ਦੇਤਾ ਆਪਣਾ ਮਾਰਕਫੈਡ ਨੂੰ, ਜਿਹਦਾ ਮੰਤਰੀ ਭਗਵੰਤ ਮਾਨ। ਸਾਰਾ ਕੰਮ ਨਿੱਜੀ ਕੰਪਨੀਆਂ ਨੂੰ ਦੇਤਾ ਜਿਹੜੀਆਂ ਡਿਫਾਲਟਰ ਨੇ। ਮਤਲਬ ਇਹ ਗੱਲਾਂ ਨੇ ਜਿਹੜੀਆਂ ਰਜਿੰਦਰਾ ਕਾਲਜ ਬਠਿੰਡੇ ਤੋਂ ਮੈਂ ਬੀਏ ਕੀਤੀ ਆ। ਮੇਰਾ ਦੋਸਤ ਸੀ, ਉਹਦਾ ਬੇਟੀ ਪੜ੍ਹਦੀ ਸੀ, ਉਹ ਪੀਟੀਏ ਦੇ ਵਿੱਚ ਮੈਂਬਰ ਬਣ ਗਿਆ। ਇੱਕ ਸਾਲ ਦੇ ਵਿੱਚ ਬੱਚਿਆਂ ਤੋਂ ਪੀਟੀਏ ਫੰਡ 80 ਲੱਖ ਰੁਪਈਆ ਲਿਆ, ਅੱਜ ਤੋਂ 7 ਸਾਲ ਪਹਿਲਾਂ। ਜਿੰਨੇ ਠੇਕੇ ਵਾਲੇ ਪ੍ਰੋਫੈਸਰ ਆ, ਉਹਨਾਂ ਦੀ ਸਾਰੀ ਤਨਖਾਹ ਉਹਨਾਂ ਰਾਹੀਂ ਦਿੱਤੀ ਜਾਂਦੀ ਹੈ। ਸਾਰੇ ਕਾਲਜਾਂ ਯੂਨੀਵਰਸਿਟੀ ਨੂੰ ਕਹਿੰਦਾ ਸੈਲਫ ਫਾਈਨਾਂਸ ਕੋਰਸ ਸ਼ੁਰੂ ਕਰੋ। ਸੈਲਫ ਫਾਈਨਾਂਸ ਦਾ ਮਤਲਬ ਉਹਦਾ ਸਾਰਾ ਖਰਚਾ ਤੁਸੀਂ ਚੱਕਣਾ। ਬਾਹਰ ਨਿੱਜੀਕਰਨ ਇਸ ਹੱਦ ਤੱਕ ਆਲੇ ਦੁਆਲੇ ਘਿਰ ਗਿਆ, ਹਰ ਥਾਂ ਤੇ ਇਫੈਕਟ ਹੋਇਆ, ਇਹ ਅਸਰ ਪਾਉਂਦਾ। ਸਾਰੀਆਂ ਤੁਹਾਡੀਆਂ ਗੱਲਾਂ ਠੀਕ ਨੇ, ਪਰ ਜਦੋਂ ਤੱਕ ਤੁਸੀਂ ਫੈਡਰਲਿਜ਼ਮ ਦੀ ਸਿਆਸਤ ਦੀ ਨਹੀਂ ਗੱਲ ਕਰਦੇ, ਮੈਂ ਕਈ ਵਾਰ ਸਾਹਮਣੇ ਵੀ ਕਿਹਾ, ਰਾਜੇਵਾਲ ਸਾਹਿਬ ਨਾਲ ਵੀ ਮੇਰੀ ਇਹੀ ਗੱਲ ਹੈ, ਮੈਂ ਕਿਹਾ ਤੁਸੀਂ ਇਹ ਦੱਸੋ ਸਾਰੇ ਮੁਲਕ 'ਚ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਕਿਵੇਂ ਬਣ ਸਕਦਾ? ਨਹੀਂ ਬਣ ਸਕਦਾ। ਪੰਜਾਬ 'ਚ ਲਾਗਤ ਕੀਮਤ ਹੋਰ ਆ, ਜ਼ਮੀਨ ਦੀ ਪੈਦਾਵਾਰ ਹੋਰ ਆ, ਵਾਤਾਵਰਨ ਹੋਰ ਆ, ਆਹ ਹੋਰ ਆ, ਤੇ ਇਹ ਜਿਹੜਾ ਸਵਾਮੀਨਾਥਨ ਵਾਲਾ ਫਾਰਮੂਲਾ ਤੈਅ ਕਰ ਲਓ, ਪੰਜਾਬ ਫਿਰ ਵੀ ਨਹੀਂ ਬਚਦਾ, ਕਿਉਂਕਿ ਉਹਨਾਂ ਨੇ ਸਾਰੇ ਮੁਲਕ ਦੀ ਔਸਤ ਕੱਢ ਕੇ ਉਹਨੂੰ ਐਮਐਸਪੀ ਕਰ ਦੇਣਾ। ਜਿੱਥੇ ਐਮਐਸਪੀ ਨਾਲ ਖੂਨ ਨੁੱਚੜਦਾ ਉੱਥੇ ਲਾਗੂ ਕਰ ਦੇਣੀ ਆ। ਜਿੱਥੇ 1100 ਰੁਪਏ ਕੁਇੰਟਲ ਝੋਨੇ ਦੀ ਪੈਦਾਵਾਰ ਦਾ ਖਰਚਾ ਉੱਥੇ ਕਰਨੀ ਹੁੰਦੀ। ਤੁਹਾਨੂੰ ਪਤਾ ਹੀ ਆ, ਜਦੋਂ ਕਿਸਾਨ ਮੋਰਚਾ ਦੇਖਿਆ ਪੰਜਾਬ ਦਾ, ਉਹ ਕਹਿੰਦੇ ਟਰੈਕਟਰ, ਮਸ਼ੀਨਾਂ, ਆ ਉਹ ਕਹਿੰਦੇ ਇਹ ਕਿਸਾਨ ਨੇ ਯਾਰ, ਗੱਲਾਂ ਚੱਲਣ ਲੱਗੀਆਂ ਵੀ ਇਹਨਾਂ ਨੂੰ ਕੀ ਹੋਇਆ, ਇੰਨਾ ਸਾਧਨ ਇਹਨਾਂ ਕੋਲੇ, ਇੰਨੀਆਂ ਚੀਜ਼ਾਂ, ਇੰਨੇ ਚਿਰ ਦੇ ਮੋਰਚੇ ਲਾ ਰਹੇ ਨੇ। ਉਹ ਕਹਿੰਦੇ ਭਾਈ ਉੱਥੇ ਐਮਐਸਪੀ ਲਾਗੂ ਆ। ਉਹ ਕਹਿੰਦੇ ਐਮਐਸਪੀ ਕਿਹੜੀ ਚਿੜੀ ਦਾ ਨਾਂ, ਸਾਡੇ ਤਾਂ ਕਿਤੇ ਕਿਸੇ ਨੇ ਦੇਖੀ ਨਹੀਂ। ਸੋ ਮੁਲਕ ਦਾ ਫੁੱਲਾਂ ਦਾ ਗੁਲਦਸਤਾ, ਹਰ ਥਾਂ ਦੀਆਂ ਸਮੱਸਿਆਵਾਂ ਨੇ। ਹਰ ਕਿਸਾਨ ਕੋਲ, ਚਾਹੇ ਉਹ ਮਹਾਰਾਸ਼ਟਰ ਦਾ, ਉਹਦੇ ਨਾਲ ਤਾਲਮੇਲ ਜ਼ਰੂਰੀ ਆ। ਕੱਲਾ ਪੰਜਾਬ ਆਈਸੋਲੇਟ ਹੋ ਕੇ ਚੱਲੂ, ਆਪਾਂ ਨੂੰ ਤਾਂ ਕੱਢ ਲਿਆ ਸੀ ਉਹਨਾਂ ਨੇ ਅੱਡ। ਖਾਲਿਸਤਾਨੀ ਨੇ ਜੀ, ਇਹ ਤਾਂ ਫਲਾਨੇ ਨੇ, ਉਹ ਤਾਂ ਆਲੇ ਦੁਆਲੇ ਆ ਕੇ ਕਹਿੰਦੇ ਜੀ ਇਹ ਖਾਲਿਸਤਾਨੀ ਨੇ, ਫਿਰ ਅਸੀਂ ਨਹੀਂ ਆ।
ਸੋ ਇਸ ਕਰਕੇ ਸਾਂਝੀਆਂ ਸਰਗਰਮੀਆਂ ਬਾਰੇ ਸਾਰਿਆਂ ਨੂੰ ਦੋਸਤ ਮੰਨੋ, ਆਪਣੇ ਘੇਰੇ ਵਾਲੇ ਮੰਨੋ। ਦੇਖੋ, ਦੋਸਤ ਦੀ ਆਲੋਚਨਾ ਹੋਰ ਆ, ਦੁਸ਼ਮਣ ਦੀ ਆਲੋਚਨਾ ਹੋਰ ਹੁੰਦੀ ਹੈ। ਸੋ ਜਿਹੜੀ ਤੁਸੀਂ ਹੁਣ ਆਪਸੀ ਇਹ, ਕਿਉਂਕਿ ਮੈਨੂੰ ਇਹ ਸੀ ਸਾਰੇ ਆ ਰਹੇ ਆ, ਸੱਚੀ ਗੱਲ ਤੁਹਾਨੂੰ ਦੱਸਦਾ, 4-5 ਦਿਨ ਪਹਿਲਾਂ ਮੈਨੂੰ ਵੱਡਾ ਕਿਸਾਨ ਆਗੂ ਮਿਲਿਆ ਕੋਈ, ਮੈਂ ਕਿਹਾ ਜੀ 27 ਨੂੰ ਆ ਰਹੇ ਹੋ? ਕਹਿੰਦੇ ਆ ਰਹੇ, ਸਾਰੇ ਆ ਰਹੇ ਆ। ਫਿਰ ਮੇਰੀ ਗੱਲ ਹੋਈ ਆਪਣੇ ਦਲੀਪ ਨਾਲ, ਕਹਿੰਦਾ ਵੀ ਉਹ ਐਂ ਕਹਿੰਦੇ ਨੇ ਦਿਨ ਅੱਗੇ ਪਿੱਛੇ ਕਰ ਲਓ। ਮੈਂ ਕਿਹਾ ਕਰ ਲਓ ਯਾਰ, ਕੀ ਐਡੀ ਗੱਲ ਆ। ਹੁਣ ਪਤਾ ਲੱਗਿਆ ਉਹ ਸਾਰਿਆਂ ਨੇ ਕਹਿਤਾ ਭਾਈ ਤੁਸੀਂ ਆਪਦਾ ਕਰੋ, ਐਂ ਕਰੋ। ਇਹ ਪਹੁੰਚ ਤੁਸੀਂ ਸਹੀ ਹੋ, ਉਹ ਗਲਤ ਹੋ, ਚਿੱਠੀਆਂ ਨਾਲ ਇਹ ਮਸਲਾ ਹੱਲ ਨਹੀਂ ਹੋਣਾ। ਇਹ ਮਸਲਾ ਹੋਣਾ ਵੀ ਚੱਲ ਸੋਚੋ ਮੁੜ ਕੇ ਸਾਰੇ ਕਾਸੇ ਬਾਰੇ, ਜਾਂ ਐਂ ਸੋਚ ਕੇ ਕਿਉਂਕਿ ਮੇਰੀ ਗੱਲ ਸਹੀ ਆ ਇਸ ਕਰਕੇ ਸਾਰਿਆਂ ਨੂੰ ਇਹ ਤੇ ਹੋਣਾ ਚਾਹੀਦਾ, ਐ ਨਹੀਂ ਹੁੰਦਾ। ਮੇਰੀ ਬੇਨਤੀ ਤੁਹਾਨੂੰ ਇਹ ਆ, ਖੇਤਰੀ ਸਿਆਸਤ ਨਾਲ ਜੁੜੋ। ਸਾਡਾ ਹਾਲ ਉਹ ਕਰਤਾ, ਆਪਦੇ ਨੈਣ ਤੂੰ ਮੈਨੂੰ ਦੇ ਤੂੰ ਮਟਕਾਉਂਦੀ ਫਿਰ। ਸਿੱਖਿਆ ਸਾਤੋਂ ਖੋਹ ਲਈ, GST ਰਾਹੀਂ ਸਾਰੇ ਟੈਕਸ ਲਾਉਣ ਦਾ ਅਧਿਕਾਰ ਸਾਤੋਂ ਖੋਹ ਲਿਆ, ਵਾਤਾਵਰਨ ਦਾ ਖੋਹ ਲਿਆ, ਪਾਣੀ ਦਾ ਖੋਹ ਲਿਆ, ਆ ਭੂਮੀ ਅਕਵਾਇਰ ਕਰਨ ਦਾ ਸਿਸਟਮ ਜਿਹੜਾ ਕੇਰਾਂ ਬਣਾਇਆ ਸੀ ਮਨਮੋਹਨ ਸਿੰਘ ਨੇ, ਦਬਾਅ ਬਣਾ ਕੇ ਬਣਾਇਆ ਸੀ ਵੀ ਯਾਰ ਇਹਨਾਂ ਜਿਨ੍ਹਾਂ ਤੋਂ ਸਾਰਾ ਕੁਝ ਖੋਹਣਾ ਉਹਨਾਂ ਬਾਰੇ ਵੀ ਕੁਝ ਸੋਚੋ, ਉਹ ਪਰਾਂ ਕਰਕੇ ਹੁਣ ਹੋਰੇ ਪਾਸੇ ਚੱਲ ਪਏ ਸਾਰੇ ਪਾਸੇ। ਸੋ ਆਪਣੇ ਨੈਣ ਹਾਸਲ ਕਰਨ ਲਈ ਵੀ ਸਾਨੂੰ ਤੁਰਨਾ ਪਊ। ਉਹਨਾਂ ਨੇ ਕੀ ਕੀਤਾ? ਹਰ ਇੱਕ ਧਾੜਵੀ ਜਾਂ ਵਿਦੇਸ਼ੀ ਦਾ ਇਹ ਰੌਂ ਹੁੰਦਾ ਵੀ ਜਦ ਤੁਸੀਂ ਹੋ ਬੇਵਕੂਫ, ਤੁਹਾਨੂੰ ਕੰਮ ਨਹੀਂ ਚਲਾਉਣਾ ਆਉਂਦਾ, ਤੁਹਾਡੀ ਅਕਲ ਨਹੀਂ ਐਡੀ, ਅਸੀਂ ਚਲਾਵਾਂਗੇ ਇਹਨੂੰ। ਫਿਰ ਉਹ ਡਿਕਟੇਟ ਕਰਨ ਲੱਗ ਜਾਂਦੇ ਨੇ, ਤੂੰ ਐਂ ਕਰ, ਤੂੰ ਐਂ ਕਰ, ਤੂੰ ਐਂ ਕਰ। ਅਸੀਂ ਕਹਿ ਦਿੰਦੇ ਹਾਂ ਉਹ ਇਹਦੀ ਅਕਲ ਤਾਂ ਮਾਰ ਦੂ ਸਾਨੂੰ, ਸਾਤੋਂ ਇਹ ਤੋਂ ਬਚਾ ਲਾ। ਉਹ ਕੀ ਕਰਦੇ ਨੇ? ਉਹ ਦੇਖੋ ਜੀ, ਸਾਡੇ ਬਾਰੇ ਉਹਨਾਂ ਨੂੰ ਵੱਧ ਪਤਾ ਵੀ ਜੇ ਅਸੀਂ ਐਂ ਕਰਾਂਗੇ ਤੇ ਐਂ ਕਰਨਗੇ। ਉਹ ਫਿਰ ਕੀ ਕਰਦੇ ਨੇ, ਕੁਛ ਨੂੰ ਕੱਚਿਆਂ ਨੂੰ ਪੱਕੇ ਕਰਤਾ, ਕਿਸੇ ਨੂੰ ਇੱਧਰ ਕਰਤਾ, ਨਵੀਂ ਹੋਰ ਕੱਚੀ ਭਰਤੀ ਕਰ ਲਈ। ਸਾਡਾ ਵੱਡਾ ਦੁਖਾਂਤ ਹੈ, ਕੋਈ ਅਧਿਆਪਕ ਜਥੇਬੰਦੀ ਸਿੱਖਿਆ ਨੀਤੀ ਬਾਰੇ ਬੋਲਦੀ ਸੁਣੀ ਹੈ ਅੱਜ ਤੱਕ? ਪੰਜਾਬ ਦੀ ਖੇਤੀ ਨੀਤੀ ਕਿੱਧਰ ਗਈ? ਮਤਲਬ ਅਸੀਂ ਅਦਾਰੇ ਨੂੰ ਬਚਾਉਣ ਦੀ ਥਾਂ, ਚਾਹੇ ਉਹ ਬਿਜਲੀ ਬੋਰਡ ਆ, ਚਾਹੇ ਟੈਲੀਫੋਨ ਆ, ਚਾਹੇ ਸਕੂਲ ਨੇ, ਅਸੀਂ ਤਨਖਾਹ, ਭੱਤੇ, ਬਦਲੀਆਂ, ਨਿਯੁਕਤੀਆਂ, ਤਰੱਕੀਆਂ ਤੇ ਫੋਕਸ ਹੋ ਗਏ। ਉਹਨਾਂ ਨੇ ਸਾਡੇ ਅਦਾਰੇ ਖੋਖਲੇ ਕਰਤੇ। ਸੋ ਇਸ ਕਰਕੇ ਜਿਹੜਾ ਵਰਕ ਕਲਚਰ ਆ, ਕੰਮ ਸੱਭਿਆਚਾਰ ਆ, ਮਤਲਬ ਪਹਿਲਾਂ ਜਦੋਂ ਮੈਂ ਬਠਿੰਡੇ ਸੀ ਉਦੋਂ ਯਸ਼ਪਾਲ ਆਗੂ ਸੀ ਅਧਿਆਪਕਾਂ ਦਾ, ਸਾਇੰਸ ਦਾ ਆਗੂ ਸੀ, ਉਹਦੀ ਸਾਰੀ ਕਲਾਸ ਟੌਪਰ ਹੁੰਦੀ ਲਗਭਗ। ਹੁਣ ਉਲਟ ਹੋ ਗਿਆ ਕੰਮ। ਹੁਣ ਅਗਲਾ ਕਹਿੰਦਾ ਯੂਨੀਅਨ ਦੇ ਆਗੂ ਉਹ ਬਣ ਗਏ ਵੀ ਉਹਨਾਂ ਵੱਲ ਕੋਈ ਝਾਕ ਨਹੀਂ ਸਕਦਾ, ਉਹ ਸੀਟ ਤੇ ਬੈਠਣ ਨਾ ਬੈਠਣ, ਕੰਮ ਕਰਨ ਨਾ ਕਰਨ, ਕਰਦੇ ਨੇ ਸਾਰੇ, ਮਾੜੇ ਨਹੀਂ ਮੈਂ ਕਹਿੰਦਾ। ਸੋ ਕਈ ਗੱਲਾਂ ਸਾਨੂੰ ਆਪਦੇ ਆਪ 'ਚ ਬਦਲਣੀਆਂ ਪੈਣਗੀਆਂ। ਜਦੋਂ ਤੁਸੀਂ ਬਾਹਰਲੇ ਨਾਲ ਲੜਦੇ ਹੋ ਨਾ, ਉਦੋਂ ਆਪਦੇ ਅੰਦਰਲੇ ਨਾਲ ਵੀ ਲੜਨਾ ਪੈਂਦਾ। ਉਹ ਗੱਲਾਂ ਜਿਹੜੀਆਂ ਉਹਨੂੰ ਸਹਾਈ ਹੋ ਰਹੀਆਂ ਨੇ ਉਹਨਾਂ ਤੋਂ ਬਚਾਅ ਕਰਨਾ ਪੈਂਦਾ।
ਬਹੁਤ ਵੱਡਾ ਹਮਲਾ। ਫੈਡਰਲਿਜ਼ਮ ਦੀ ਸਿਆਸਤ ਤੋਂ ਬਿਨਾਂ, ਉਹ ਪਹੁੰਚ ਤੋਂ ਬਿਨਾਂ ਇਹ ਬਚਾਏ ਨਹੀਂ ਜਾ ਸਕਣਗੇ ਅਦਾਰੇ। ਇਹ ਹੈ ਸਾਰਾ ਕਹਿੰਦੇ ਨਾ ਸਾਧ ਦੀ ਭੂਰੀ ਤੇ ਇਕੱਠ, ਖੇਤ ਬਚਾਓ ਪੰਜਾਬ ਬਚਾਓ ਵਾਲੀ ਗੱਲ। ਖੇਤ ਦੇਖੋ ਇਧਰੋਂ ਖਤਮ, ਇਧਰੋਂ ਖਤਮ, ਇਧਰੋਂ ਖਤਮ, ਇਧਰੋਂ ਖਤਮ, ਸਾਡੇ ਖੇਤ ਲਏ ਹੋਏ। ਮੈਂ ਕਈ ਵਾਰ ਹੈਰਾਨ ਹੁੰਨਾ, 11 ਵਾਲੀ ਜਿਹੜੀ ਏਅਰ ਕੰਡੀਸ਼ਨ ਮੰਡੀ ਹੈ, ਉੱਥੇ ਇੱਕ ਵਿਦਵਾਨ ਕਹਿ ਰਿਹਾ, ਨਹੀਂ ਜੀ, ਮੇਰੀ ਗੱਲ ਹੋਈ ਹੈ ਬਖਸ਼ਤ ਨਾਲ, ਉਹ ਕਹਿੰਦਾ ਅਸੀਂ ਨਾ ਕਿਤੇ ਹੋਰ 200 ਏਕੜ ਖਰੀਦ ਕੇ ਐਦੋਂ ਵਧੀਆ ਮੰਡੀ ਬਣਾਵਾਂਗੇ। ਆਹ ਤਾਂ ਚੱਲ ਨਹੀਂ ਰਹੀ। ਉਹ ਜਿਨ੍ਹਾਂ ਦਾ 1.5 ਸਾਲ ਰਹਿ ਗਿਆ ਤੇ ਜਿਨ੍ਹਾਂ ਦੀ ਖੇਡ ਖਤਮ ਆ। ਆਹ ਜਿਹੜਾ ਭੁੱਲਰ ਵਾਲਾ ਜਾਲ ਆ ਨਾ, ਇਹ ਐਡਾ ਖਤਰਨਾਕ ਆ ਬਾਈ ਜੀ। ਅਫਸਰ ਭਾਜਪਾ ਦੇ ਆਗੂਆਂ ਨੂੰ ਕਿਹਾ ਕਰਨਗੇ, ਕੰਮ ਦੱਸੋ ਜੀ ਤੁਸੀਂ, ਐਡਾ ਵੱਡਾ ਜਾਲ ਬਦਲ ਲਿਆ ਅਫਸਰ, ਪਹਿਲਾਂ ਹੀ ਇਹਨਾਂ ਦੇ ਕੋਲੇ ਕੀ ਸੀ? ਸੋ ਇਸ ਕਰਕੇ ਏਕਤਾ ਦੀ ਬਹੁਤ ਲੋੜ ਆ। ਠੀਕ ਆ, ਆਪਾਂ ਕਹਿੰਦੇ ਨੇ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਪਰ ਸਹੀ ਵਿਚਾਰਾਂ ਦੀ ਰੋਸ਼ਨੀ ਤੋਂ ਬਿਨਾਂ ਅਮਲ ਹਨੇਰੇ 'ਚ ਟੱਕਰ ਮਾਰਨਾ ਹੁੰਦਾ। ਇਸ ਕਰਕੇ ਸਹੀ ਵਿਚਾਰ ਨਿਤਾਰਨ ਖਾਤਰ ਗੁਰਬਾਣੀ ਦੀ ਤੁਕ ਲੈ ਲਓ ਤੁਸੀਂ ਚਾਹੇ, ਗੁਰਮੁਖ ਬੈਠੇ ਸਭਾ ਵਿਛਾਏ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਲੈਨਨ ਦੀ ਗੱਲ ਲੈ ਲਓ ਵੀ ਜਦੋਂ ਵਿਚਾਰਧਾਰਕ ਰੌਲਾ ਘਚੋਲਾ ਪੈ ਜੇ, ਉਦੋਂ ਜਮਾਤੀ ਲੜਾਈ, ਜਿਹਨੂੰ ਕਾਮਰੇਡ ਕਹਿੰਦੇ ਨੇ, ਇਹੀ ਕੁੰਜੀ ਹੈ ਸਾਰੇ ਕਾਸੇ ਦੀ, ਉਹ ਕਹਿੰਦਾ ਵਿਚਾਰਾਂ ਦੇ ਖੇਤਰ ਚ ਆ ਜਾਂਦੀ। ਸੰਵਾਦ ਬਹੁਤ ਜ਼ਰੂਰੀ ਹੈ। ਜਿਹੜੀ ਗੱਲ ਕਿਤੇ ਸੰਵਾਦ ਨੂੰ ਰੋਕਦੀ ਹੈ ਸਾਡੀ, ਚਾਹੇ ਉਹ ਸਰਕਾਰ ਨਾਲ ਚਾਹੇ ਸਾਡਾ ਆਪਸ ਚ, ਉਹਨੂੰ ਦੂਰ ਕਰਨ ਲਈ ਯਤਨ ਕਰਨੇ ਚਾਹੀਦੇ ਨੇ। ਜਿਵੇਂ ਵੈਸੇ ਤਾਂ ਹੋਰ ਗੱਲ ਆ ਨਾ, ਜਿੱਦਣ ਨਾਲ ਮਸਲੇ ਵਿਗੜ ਜਾਂਦੇ ਨੇ, ਰਾਜੀ ਬੰਦਾ ਕਰ ਲਓ ਸੰਵਰ ਜਾਂਦੇ ਨੇ। ਰਾਜੀ ਬੰਦੇ ਦਾ ਮਤਲਬ ਇਹ ਨਹੀਂ ਲੜਾਈ ਛੱਡ ਦੋ। ਲੜਨਾ ਕੋਈ ਸ਼ੌਂਕ ਨਹੀਂ ਹੁੰਦਾ, ਲੜਨਾ ਇੱਕ ਲੋੜ ਹੁੰਦੀ ਹੈ। ਲੜਨ ਤੋਂ ਖਿਸਕਣ ਦਾ ਮਤਲਬ ਸਮਝ ਦੀ ਥੋੜ ਹੁੰਦੀ ਹੈ। ਸੋ ਸਾਡਾ ਬੀਤਿਆ, ਵਰਤਮਾਨ ਤੇ ਭਵਿੱਖ ਜੁੜੇ ਹੋਏ ਨੇ। ਬੀਤੇ ਦੀ ਨਕਲ ਨਹੀਂ ਮਾਰੀ ਜਾ ਸਕਦੀ, ਉਹ ਤੋਂ ਸਬਕ ਸਿੱਖੇ ਜਾਂਦੇ ਨੇ। ਜਿਵੇਂ ਕਿਹਾ ਸੀ ਨਾ, ਜਿੱਤਾਂ ਹੋਣ ਜਾਂ ਹਾਰਾਂ ਘੋਲ ਸਬਕ ਦਿੰਦੇ ਨੇ। ਉਹ ਤੋਂ ਸਬਕ ਤੇ ਪ੍ਰੇਰਨਾ ਲਈ ਜਾ ਸਕਦੀ ਹੈ। ਵਰਤਮਾਨ ਤੇ ਉਨੀ ਪਕੜ ਮਜ਼ਬੂਤ ਕੀਤੀ ਜਾ ਸਕਦੀ ਹੈ। ਵਰਤਮਾਨ ਤੇ ਪਕੜ ਉਨੀ ਮਜ਼ਬੂਤ ਹੋਊ ਜਿੰਨਾ ਤੁਸੀਂ ਆਪਦੇ ਭਵਿੱਖ ਦੇ ਨਿਸ਼ਾਨੇ ਬਾਰੇ ਕਲੀਅਰ ਹੋ, ਸਪਸ਼ਟ ਹੋ। ਉਹਨੂੰ ਚਾਹੇ ਤੁਸੀਂ ਕਿਸੇ ਰੂਪ ਚ ਕਹੋ, ਸ਼ਬਦ ਤੁਹਾਡੇ ਨੇ, ਜਥੇਬੰਦੀਆਂ ਦੀਆਂ ਆਪਣੀਆਂ ਲਿਮੀਟੇਸ਼ਨਾਂ ਨੇ। ਸੋ ਮੈਂ ਤਾਂ ਐ ਸੀ, ਮੈਂ ਆਹ ਗੱਲਾਂ ਕਰੂੰਗਾ ਤੁਹਾਡੇ ਨਾਲ ਕੁਝ ਵੀ ਆਹ ਬਿੱਲ ਕਿਵੇਂ ਗਲਤ ਆ, ਕਿਵੇਂ ਲੁੱਟ ਦੂੰ, ਕਿਵੇਂ ਮਾਰ ਦੂੰ, ਠੀਕ ਆ ਤੁਹਾਡੀ ਸਾਰੀ ਗੱਲ, ਪਰ ਇਹ ਰੁਕਣਾ ਨਹੀਂ ਜਦੋਂ ਤੱਕ ਵਰਤਾਂਤ ਸਹੀ ਨਹੀਂ ਸਿਰਜਦੇ, ਜਦੋਂ ਤੱਕ ਘੱਟੋ ਘੱਟ ਸਾਰੇ ਸੂਬਿਆਂ, ਤੁਸੀਂ ਦੇਖੋ ਆਪਣੀ ਪੰਜਾਬ ਦੀ ਐਡੀ ਵੱਡੀ ਲੜਾਈ ਆ, ਕਈ ਸੂਬੇ ਗੌਲਦੇ ਨਹੀਂ ਇਹਨੂੰ, ਐਮਐਸਪੀ ਨੂੰ ਕਿਤੇ ਆ, ਕਿਉਂਕਿ ਅਣਸਾਵਾਂ ਵਿਕਾਸ ਆ ਬਹੁਤ ਵੱਡਾ, ਇਹ ਦੇਸ਼ਾਂ ਦਾ ਦੇਸ਼ ਆ। ਇਸ ਕਰਕੇ ਫੈਡਰਲ ਸਮਝ ਅਪਣਾਓ, ਜਥੇਬੰਦਕ ਢਾਂਚੇ ਵੀ ਆਪਸੀ ਸਾਂਝ ਦੇ ਵਿੱਚ ਵੀ ਮੁੱਦਿਆਂ ਬਾਰੇ ਸਪਸ਼ਟਤਾ ਹਾਸਲ ਕਰੋ।
ਮਤਲਬ ਇਹ ਨਹੀਂ ਹੁੰਦਾ ਵੀ ਹਰ ਇੱਕ ਲੜਾਈ ਜਿੱਤਣੀ ਜ਼ਰੂਰੀ ਹੁੰਦੀ ਹੈ। ਲੜਾਈ ਲੜਨੀ ਵੀ ਆਪਣੇ ਆਪ 'ਚ ਨਵੀਂ ਜਿੱਤ ਦਾ ਰਾਹ ਪੱਧਰਾ ਕਰਦੀ ਹੈ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਥੋੜ੍ਹੇ ਜਿਹੇ ਕਈ ਵਾਰ ਸਖਤ ਸ਼ਬਦ ਵਰਤੇ ਜਾਂਦੇ ਨੇ, ਕਿਉਂਕਿ ਸਾਰੀ ਉਮਰ ਲੜਦੇ ਹੀ ਰਹੇ ਹਨ, ਉਹੀ ਜਿਹੀ ਬੋਲੀ ਬਣ ਗਈ, ਉਹੀ ਜਿਹੀ ਭਾਸ਼ਾ ਬਣ ਗਈ। ਉਹਨਾਂ ਲਈ ਮਾਫੀ ਚਾਹੁੰਦਾ ਜੇ ਕੋਈ ਕਿਹਾ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬੇਨਤੀ ਵਿਦਿਆਰਥੀਆਂ ਤੇ ਜ਼ਰੂਰ ਰੱਖੋ ਇਸ ਪੁਆਇੰਟ।